ਇੱਕ ਵਾਰੀ ਫਿਰ ਤੁਹਾਡਾ ਸਭ ਦਾ Majhail Sardar YouTube channel ਤੇ ਬਹੁਤ ਬਹੁਤ ਸਵਾਗਤ। ਪਹਿਲੇ ਪਾਰਟ ਦੇ ਵਿੱਚ ਆਪਾਂ ਸਾਰੀ ਗੱਲਬਾਤ ਕੀਤੀ ਸੀ ਟਰਾਲੀ ਕਿਵੇਂ ਬਣਦੀ ਹੈ, ਤੇ ਹੁਣ ਅੱਜ ਦੂਜੇ ਪਾਰਟ ਵਿੱਚ ਆਪਾਂ ਗੱਲਬਾਤ ਕਰਾਂਗੇ ਪੀਟੀਓ ਬਾਰੇ ਤੇ ਟਰਾਲੀ ਦੀ ਜਿਹੜੀ ਸਾਰੀ ਪੇਂਟ ਬਾਰੇ, ਤੇ ਗੱਲਬਾਤ ਕਰਦੇ ਹਾਂ ਮਲਕੀਤ ਸਿੰਘ ਭਾਈ ਨਾਲ। ਭਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਦੇਖੋ,
ਤੇ ਭਾਜੀ ਆਪਾਂ ਹੁਣ ਗੱਲ ਕਰਨੀ ਆ ਵੀ ਜਿਹੜੇ ਨਿੱਕਾ ਨਿੱਕਾ ਪਾਰਟ ਤੇ ਆਪਾਂ ਪਾਰਟ ਵਨ 'ਚ ਵਿਖਾਇਆ, ਹੁਣ ਇਹਦੇ ਤੇ ਜਿਹੜਾ ਪੇਂਟ ਹੋਇਆ ਆ, ਸਭ ਤੋਂ ਪਹਿਲਾਂ ਤਾਂ ਪੇਂਟ ਆਪਾਂ ਜਿਹੜਾ ਆ ਉਹ ਜਿਹੜਾ ਪਹਿਲਾਂ ਪ੍ਰਾਈਮਰ ਮਾਰਿਆ ਉਹਦੇ ਉੱਤੇ ਫੇਰ ਪ੍ਰਾਈਮਰ ਮਾਰਿਆ
ਹਾਂਜੀ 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 ਨਹੀਂ, ਇੱਕ ਵਾਰ ਪਹਿਲੇ ਪ੍ਰਾਈਮਰ ਵੱਜ ਗਿਆ, ਜਿੱਥੋਂ ਜਿੱਥੋਂ ਪ੍ਰਾਈਮਰ ਥੋੜ੍ਹਾ ਜਿਹਾ ਬਿਲਡਿੰਗ ਦਾ ਸੜਦਾ ਹੀ ਮਾਰ ਲੈਂਦੇ ਆ, ਫਿਰ ਉਹਦੀ ਰਬਿੰਗ ਹੁੰਦੀ ਆ, ਪੁੱਟੀ ਭਰੀ ਜਾਂਦੀ ਆ, ਬੋਡੀ ਫਿਲਰ ਭਰਿਆ ਜਾਂਦਾ, ਫਿਰ ਇੱਕ ਕੋਟ ਵੱਜਦਾ, ਫਿਰ ਫਾਈਨਲ ਦੋ ਵਾਰ ਵੱਜਦਾ।
ਜੀ।
ਸੋ ਦੋ ਵਾਰ ਪੇਂਟ ਵੱਜਦਾ ਟਰੋਲੀ ਨੂੰ।
ਠੀਕ ਹੈ, ਦੋ ਵਾਰ ਪੇਂਟ ਹੋਇਆ
ਜਿਵੇਂ ਮੈਂ ਤੁਹਾਨੂੰ ਲਾਸਟ ਦਿਖਾ ਰਿਹਾ ਨਾ ਵੀ ਟੂ ਕੇ ਪੇਂਟ ਤੇ ਐਸਪਾ ਪੇਂਟ ਹੁਣ ਆਹ ਆ ਜਿੱਦਾਂ, ਠੀਕ ਹੈ, ਇਹਦੇ ਵਿੱਚ ਨਾ ਮੈਂ ਜਿੱਦਾਂ ਮਰਜ਼ੀ ਇੱਥੇ ਨੌ ਮਾਰੀ ਜਾਵਾਂਗਾ ਨਾ, ਆਹ ਦੇਖੋ
ਜੀ। ਜੀ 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 ਜੀ
ਮੇਰੇ ਨੌ ਦੇ ਵਿੱਚ ਰੰਗ ਨਹੀਂ ਆਊਗਾ।
ਹਾਂ
ਇਹਨੂੰ ਤੁਸੀਂ ਮਿਟਾ ਦਿਓ, ਇਹ ਵਾਪੀ ਚਲਾ ਗਿਆ, ਤੁਹਾਡਾ ਨੌ ਦਾ ਨਿਸ਼ਾਨ ਹੀ ਆਇਆ ਇਹਦੇ ਤੇ।
ਬਿਲਕੁਲ ਜੀ ਜੀ ਉਹ ਲੀਕ ਪਾਊਗੀ।
ਜਿਹੜਾ ਐਸਪਾ ਪੇਂਟ ਹੁੰਦਾ ਨਾ, ਜਦੋਂ ਤੁਸੀਂ ਉਹ 'ਚ ਇੱਦਾਂ ਨੌ ਮਾਰਦੇ ਨਾ, ਉਹ ਰੰਗ ਲੀਕ ਪਾ ਦਿੰਦੇ ਨਾ, ਰੰਗ ਲੱਥ ਜਾਂਦਾ।
ਠੀਕ ਹੈ
ਸੋ ਟੂ ਕੇ ਪੇਂਟ ਦੀ ਇੰਨੀ ਜ਼ਿਆਦਾ ਮਜ਼ਬੂਤੀ ਹੁੰਦੀ, ਮਹਿੰਗਾ ਜ਼ਰੂਰ ਹੁੰਦਾ ਪਰ ਮਜ਼ਬੂਤੀ ਜ਼ਿਆਦਾ ਹੁੰਦੀ ਹੈ। ਹੁਣ ਆਪਾਂ ਆ ਗਏ ਪੀਟੀਓ ਟਰੋਲੀ ਤੇ। ਸੋ ਟਰੋਲੀ ਤੁਸੀਂ ਮੈਂ ਵੀ ਵੀਡੀਓ 'ਚ ਦਿਖਾ ਦਾਂਗਾ।
ਜੀ ਜੀ
ਦੇਖੋ, ਮੈਂ ਅਸੀਂ ਇਹਨਾਂ ਚੀਜ਼ਾਂ ਤੇ ਬਹੁਤ ਘੱਟ ਬੋਲਦੇ ਜੀ, ਆ ਪੌੜੀ ਲਾਤੀ, ਆਹ ਲਾਤਾ, ਇਹ ਲਾਤਾ, ਇਹ ਬੇਸਿਕ ਚੀਜ਼ਾਂ, ਇਹ ਐਨੀ ਵਨ can do it, ਹੈ ਨਾ।
ਜੀ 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 ਬਿਲਕੁਲ।
ਸੋ ਇਹਦੇ ਬਾਰੇ ਨਹੀਂ ਮੈਂ ਬੋਲਾਂਗਾ ਵੀ ਆਹ ਜੀ ਪੌੜੀ, ਇੱਕ ਬੰਦੇ ਨੇ ਪੌੜੀ ਲਾਈ ਗਈ, ਉਹ ਹਰ ਵੀਡੀਓ 'ਚ ਪੌੜੀ ਦਿਖਾਈ ਜਾਂਦਾ, these are not feature.
ਨਹੀਂ ਨਹੀਂ, ਆਪਾਂ Technical ਗੱਲ ਕਰਨੀ।
ਅਸੀਂ ਉਹ ਮੁੱਦੇ ਤੇ ਕਰ ਲਈ, ਦੂਸਰਾ ਆਪਾਂ ਕਰਨੀ ਹੈ ਟਰੋਲੀ ਦੀ। ਤੁਸੀਂ ਵੀਡੀਓ ਜ਼ਰੂਰ ਦਿਖਾ ਦਿਓ ਵੀ ਆਹ ਲੱਗਿਆ। ਦੇਖੋ, ਇਹ ਟੌਪ ਹੈ, ਸਾਡੇ ਵਿੱਚ ਇੰਨਾ ਹੈਗਾ ਵੀ ਜਦੋਂ ਅਸੀਂ ਜਿਹੜੀ ਵੀ ਟਰਾਲੀ ਬਣਾਉਣੀ ਟੌਪ ਹੈ, ਉਹਦੇ 'ਚ ਟਾਇਰਾਂ ਨੂੰ ਤੇ ਜਾਲੀ ਨੂੰ ਛੱਡ ਕੇ ਸਾਰੇ ਪੈਸੇ ਵਿੱਚ ਹੀ ਹੈ।
ਹਾਂ ਜੀ ਠੀਕ ਹੈ ਜੀ,
ਮਤਲਬ ਉਹਦੇ 'ਚ ਇਹ ਨਹੀਂ ਵੀ ਗੈਂਤੀ ਦੇ ਅਲੱਗ, ਬੇਲਚੇ ਦੇ ਅਲੱਗ, ਰੇਡੀਅਮ ਦੇ ਅਲੱਗ, ਪਲਾਜ਼ਮੇ ਦਾ ਸਾਰਾ ਕੁਝ ਹੈ, ਠੀਕ ਹੈ। ਉਹ 'ਚ ਛੇ ਐਮ ਐਮ ਥੱਲੇ ਹੈ, ਛੇ ਦਾ ਹੀ ਡਾਲਾ, ਛੇ ਨਹੀਂ ਹੁੰਦੀ, ਪੰਜ ਪੁਆਇੰਟ ਅੱਠ ਹੁੰਦੀ, ਛੇ ਤੋਂ ਥੋੜ੍ਹੀ ਜਿਹੀ ਥੱਲੇ ਹੁੰਦੀ ਹੈ।
ਠੀਕ ਹੈ ਜੀ।
ਬਾਕੀ ਮਟੀਰੀਅਲ ਸਾਰਾ ਸੇਲ ਦਾ ਹੀ ਹੈ। ਕੁਝ ਚੀਜ਼ਾਂ ਵੀ ਮੈਂ ਇਹ ਕਹਿੰਦਾ ਵੀ ਇਹ ਚੀਜ਼ਾਂ ਤਾਂ ਤੁਸੀਂ ਵੀਡੀਓ 'ਚ ਦਿਖਾ ਦਿਓ, ਸਾਰਿਆਂ ਨੂੰ ਪਤਾ ਨਹੀਂ।
ਪਹਿਲਾਂ ਆਪਾਂ ਪੀਟੀਓ ਬਾਰੇ ਗੱਲ ਕਰ ਲਈਏ, ਫਿਰ ਫਿਰ ਆਪਾਂ ਰੇਟ, ਹਾਂ ਰੇਟ ਬਾਅਦ ਚ ਵੇਖ ਲਾਂਗੇ।
ਰੇਟ ਦੀ ਆਪਾਂ ਗੱਲ ਵੀ ਨਹੀਂ ਕਰਦੇ ਵੀਡੀਓ ਦੇ ਵਿੱਚ ਨਾ, ਹਨਾ।
<laughs>
ਸੋ ਇਹਦੇ ਵਿੱਚ ਇਹ ਆ ਵੀ ਪੀਟੀਓ ਕੀ ਆ। ਦੇਖੋ, ਪੀਟੀਓ ਦੇ ਵਿੱਚ ਇੱਕ ਗੇਅਰ ਬਾਕਸ ਲੱਗਦਾ।
ਜੀ
ਮੈਂ ਤੁਹਾਡਾ ਹੱਥ ਫੜ ਕੇ ਤੁਹਾਨੂੰ ਖਿੱਚਾਂਗਾ, ਸੋ ਮੇਰੀ ਥੋੜ੍ਹੀ ਜਿਹੀ ਸਪੀਡ ਤੁਹਾਡੇ ਨਾਲ ਵੱਧ ਹੋਣੀ ਚਾਹੀਦੀ ਹੈ।
ਜੀ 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 ਜੀ
ਅਦਰਵਾਈਜ਼ ਮੈਂ ਬਹੁਤ ਜ਼ਿਆਦਾ ਤੇਜ਼ ਤੁਰਾਂਗਾ, ਜਿੱਦਾਂ ਇਸ ਟਰੈਕਟਰ ਦੇ ਅੱਗੇ ਇੱਕ ਟੋਚਨ ਪਾਇਆ, ਹੁਣ ਉਹਦੀ ਸਪੀਡ ਤੇ ਉਹਦੀ ਲਗਭਗ ਦੋਨਾਂ ਦੀ ਮੈਚ ਹੋਣੀ ਚਾਹੀਦੀ ਹੈ ਨਾ।
ਜੀ
ਜੇ ਅਗਲਾ ਇਹਦਾ ਗੇਅਰ ਵੱਡਾ ਪਾਤਾ, ਸਪੀਡ ਜ਼ਿਆਦਾ ਹੋ ਗਈ, ਉਹਨੂੰ ਖੋਰੋਂ ਹੀ ਪੱਟੀ ਜਾਣਾ।
ਜੀ
ਹੁਣ ਟਰੋਲੀ ਟਰੈਕਟਰ ਦੇ ਵਿੱਚ ਪੀਟੀਓ 'ਚ ਇਹ ਬਹੁਤ ਕ੍ਰਿਟੀਕਲ ਹੁੰਦਾ, ਤੁਹਾਡੀਆਂ ਸਪੀਡਾਂ ਜਿਹੜੀਆਂ ਸਿੰਕਰੋਨਾਈਜ਼ ਹੋਣੀਆਂ ਚਾਹੀਦੀਆਂ, ਮੈਚ ਹੋਣੀਆਂ ਚਾਹੀਦੀਆਂ।
ਬਿਲਕੁਲ
ਉਹਨੂੰ ਬੇਸਿਕਲੀ ਬੋਲਦੇ ਸਲਿੱਪ ਰੇਸ਼ੋ, ਜਿਵੇਂ ਕਿ ਫੋਰ ਬਾਈ ਫੋਰ ਟਰੈਕਟਰ 'ਚ ਹੁੰਦਾ।
ਜੀ
ਹੁਣ ਜਿੰਨੇ ਤਰ੍ਹਾਂ ਦੇ ਟਰੈਕਟਰ ਹੈ, ਉਨੇ ਤਰ੍ਹਾਂ ਦੀਆਂ ਪੀਟੀਓ, ਠੀਕ ਹੈ।
ਜੀ ਬਿਲਕੁਲ
ਕੋਈ ਮਲਟੀ ਸਪੀਡ ਹੈ, ਕੋਈ ਸੋਨਾਲੀਕਾ ਦੀ ਅਲੱਗ ਹੈ, ਇੱਕੀ ਤੱਕ ਅਲੱਗ ਹੈ, ਸਤਾਰਾਂ ਤੱਕ ਅਲੱਗ ਹੈ, ਸਵਰਾਜ ਦੀ ਅਲੱਗ ਹੈ, ਲੋ ਹਾਈ ਮੀਡੀਅਮ ਦੀ ਅਲੱਗ ਹੈ, ਅੱਠ ਸੌ ਪਚਵੰਜਾ ਦੇ ਲੋ ਹਾਈ ਮੀਡੀਅਮ 'ਚ ਵੀ ਦੋ ਤਿੰਨ ਵੇਰੀਏਸ਼ਨ ਹੈ, ਹਨਾ।
ਜੀ
ਸੋ ਬੇਸਿਕਲੀ ਕੀ ਹੈ ਨਾ, ਤੁਹਾਨੂੰ ਵੈਰਾਈਟੀਜ਼ ਬਹੁਤ ਆ, ਉਹਦੇ ਅਕੋਰਡਿੰਗ ਇਹ ਜਿਹਦਾ ਟਰਾਂਸਮਿਸ਼ਨ ਲਗਾਉਣਾ ਪੈਂਦੀ, ਉਹ ਸਾਡੀ ਇਨ ਹਾਊਸ ਮੈਨੂਫੈਕਚਰਿੰਗ ਹੈ ਦੂਸਰੇ ਯੂਨਿਟ 'ਚ, ਹੈ ਨਾ।
ਜੀ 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 ਜੀ
ਉਹ ਗੇਅਰ ਇਹਦੇ ਵਿੱਚ ਲਗਾਇਆ ਜਾਂਦਾ ਵੀ ਟਰੈਕਟਰ ਤੇ ਟਰਾਲੀ ਦੀ ਸਪੀਡ ਨੂੰ ਆਪਾਂ ਮੈਚ ਕਰ ਦਿੰਦੇ ਆ।
ਮੈਚ ਕਰਨਾ।
ਸੋ ਬਹੁਤ ਵਾਰ ਹੁੰਦਾ ਲੋਕ ਸਾਡੀਆਂ ਟਰਾਲੀਆਂ ਚੱਕ ਕੇ ਲੈ ਜਾਂਦੇ ਆ, ਹੁਣ ਇੱਕ ਲੈ ਕੇ ਸਾਰੇ ਉਹੀ ਉਹੀ ਗੇਅਰ ਸਾਰਿਆਂ ਚ ਲਾ ਦਿੰਦੇ, ਉੱਥੇ ਫਸ ਜਾਂਦੇ।
ਜੀ ਜੀ
ਫਿਰ ਇਹਦੇ ਕ੍ਰੌਨ ਪਿਨੀਅਨ ਦੀ ਰੇਸ਼ੋ ਦਾ ਫਰਕ ਹੁੰਦਾ।
ਜੀ ਜੀ
ਕਈ ਲੋਕ ਕਹਿੰਦੇ ਪਿੱਛੇ ਬਾਰਾਂ ਸੌ ਵੀਹ ਦੇ ਟਾਇਰ ਪਾਣੇ, ਕੋਈ ਕਹਿੰਦਾ ਨੌ ਸੌ ਵੀਹ ਦਾ ਪਾਣਾ। ਟਰੈਕਟਰ ਦਾ ਕਿਸੇ ਨੇ ਬਾਰਾਂ ਦਾ ਪਾਇਆ ਹੁੰਦਾ, ਉਹ ਬਾਰਾਂ ਤੋਂ ਤੇਰਾਂ ਕਰਾ ਦਿੰਦਾ ਜਾਂ ਚੌਦਾਂ ਤੋਂ ਲੋਕ ਸੋਲਾਂ ਦੇ ਕਰਾ ਦਿੰਦੇ।
ਜੀ।
ਇਹ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਗੇਅਰ ਬਾਕਸ ਲੱਗਦਾ।
ਤੇ ਗੇਅਰ ਬਾਕਸ ਜਿਹੜਾ ਤੁਹਾਡਾ ਖੁਦ ਦਾ ਮੈਨੂਫੈਕਚਰ ਆ, ਤੁਸੀਂ ਆਪ ਆਪਣੀ ਆਬਜ਼ਰਵੇਸ਼ਨ ਵਿੱਚ?
ਖੁਦ ਦਾ ਆ ਬਣਾਉਂਦੇ। ਅੱਜ ਤੋਂ ਤਿੰਨ ਚਾਰ ਸਾਲ ਪਹਿਲੇ ਪੁਰਾਣੇ ਲਗਾਉਂਦੇ ਰਹੇ, ਪਰ ਜਦੋਂ ਤੁਹਾਡੀ ਪ੍ਰੋਡਕਸ਼ਨ ਜ਼ਿਆਦਾ ਹੋ ਜਾਂਦੀ ਹੈ ਪੁਰਾਣੇ ਗੇਅਰਾਂ ਤੇ ਤੁਸੀਂ ਉਹ ਉਹ ਜੁਗਾੜ ਦੇ ਸੀ ਹੈ ਨਾ, ਟਰੱਕ ਦਾ ਲਾਤਾ, ਰਿਡਕਸ਼ਨ ਲਾਤੀ ਜਾਂ ਹੋਰ ਲਾਤਾ।
ਜੀ ਜੀ। ਮਤਲਬ ਇਹ ਤੁਸੀਂ ਆਪ ਤਿਆਰ ਕਰਦੇ ਹੋ?
ਖੁਦ ਦੀ ਮੈਨੂਫੈਕਚਰਿੰਗ ਹੈ। ਦੇਖੋ ਗੇਅਰ ਬਾਕਸ 'ਚ ਦੋ ਕ੍ਰਿਟੀਕਲਟੀ, ਇੱਕ ਤਾਂ ਇਹਦੀ ਸਪੀਡ ਮੈਚ ਕਰਨੀ ਹੈ, ਓਕੇ ਹੋ ਗਿਆ। ਹੁਣ ਉਸ ਤੋਂ ਬਾਅਦ ਦੋ ਫੈਕਟਰ ਸਾਨੂੰ ਹੋਰ ਦੇਖਣੇ ਹੁੰਦੇ ਆ।
ਜੀ
ਦੇਖੋ ਅੱਜ ਨਹੀਂ, ਕੱਲ੍ਹ ਨਹੀਂ, ਦੋ ਨਹੀਂ, ਚਾਰ ਨਹੀਂ, ਪੰਜ ਸਾਲ ਬਾਅਦ ਕਦੀ ਤੇ ਕੋਈ ਨਾ ਕੋਈ ਫੇਲੀਅਰ ਆਏਗਾ, ਹੈ ਨਾ।
ਜੀ
ਹੁਣ ਤੁਹਾਡੀ ਟਰੋਲੀ ਦੇ ਵਿੱਚ ਤੁਸੀਂ ਗੇਅਰ ਇੱਦਾਂ ਲਗਾਤਾ, ਜੇ ਉਹ 'ਚ ਕੋਈ ਦਿੱਕਤ ਆ ਗਈ, ਉਹ ਠੀਕ ਕਿੱਦਾਂ ਕਰੋਗੇ?
ਜੀ।
ਮਤਲਬ ਉਹਨੂੰ ਵੱਢ ਕੇ ਥੱਲੇ ਸੁੱਟੋਗੇ, ਠੀਕ ਹੈ, ਫਿਰ ਉਹਦਾ ਸਮਾਨ ਮਿਲਿਆ ਕਿ ਨਹੀਂ ਮਿਲਿਆ ਪਤਾ ਨਹੀਂ, ਹੈ ਨਾ।
ਬਿਲਕੁਲ ਬਿਲਕੁਲ।
ਹੁਣ ਜਿਹੜਾ ਸਾਡਾ ਗੇਅਰ ਬਾਕਸ ਖੁਦ ਦਾ ਤੇ ਸਾਡੇ ਤੋਂ ਪਾਰਟਸ ਜਾਂ ਚਲੋ ਗਰਾਰੀਆਂ ਤਾਂ ਸਾਡੇ ਤੋਂ ਹੁੰਦੀਆਂ, ਹਾਂ ਨਹੀਂ, ਇਹਦੇ 'ਚ ਜਿਹੜੇ ਬੈਰਿੰਗ ਸ਼ੈਰਿੰਗ ਪਾਏ ਉਹ ਨਾਰਮਲ ਹੈ ਮਾਰਕੀਟ 'ਚ, ਜਿਹੜੇ ਮਾਰਕੀਟ 'ਚ ਨਾਰਮਲੀ ਅਵੇਲੇਬਲ ਹੈ ਤਰੇਹਠ ਸੌ ਗਿਆਰਾਂ, ਬਾਹਠ ਸੌ ਅੱਠ, ਬਾਹਠ ਸੌ ਬਾਰਾਂ, ਇੱਦਾਂ ਦਾ ਬੈਰਿੰਗ ਨਾ ਪਾਓ, ਪੁਰਾਣੇ ਗੇਅਰਾਂ 'ਚ ਪਤਾ ਨਹੀਂ ਕੀ ਨਿਕਲਦਾ।
ਹਾਂ, ਲਾਇਬਿਲਟੀ ਤੁਹਾਡੀ ਰਹਿ ਗਈ। ਜੀ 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 ਜੀ
ਫਿਰ ਇਹ 'ਚ ਦੋ ਹੀ ਗਰਾਰੀਆਂ, ਆਪਾਂ ਨੰਬਰ ਆਫ ਗਰਾਰੀਆਂ ਜ਼ਿਆਦਾ ਪਾਵਾਂਗੇ ਉਹਦੇ 'ਚ ਲੋਸਸ ਹੁੰਦੇ ਆ।
ਬਿਲਕੁਲ।
ਇਹਨੂੰ ਇੰਗੇਜ ਕਰਨਾ ਔਰ ਡਿਸਇੰਗੇਜ ਕਰਨਾ, ਠੀਕ ਹੈ।
ਜੀ।
ਹੁਣ ਇੱਥੇ ਤੁਹਾਡਾ ਵਿੱਚ ਗੇਅਰ ਬਾਕਸ ਲੱਗਿਆ ਹੋਇਆ, ਇਹ ਇੱਥੇ ਨਿਊਟਰਲ ਹੈ ਇਸ ਲਈ, ਇਹ ਬਿਲਕੁਲ ਫ੍ਰੀ, ਇਹ ਨਿਊਟਰਲ ਹੈ।
ਅੱਛਾ ਜੀ।
ਜਦੋਂ ਤੁਸੀਂ ਖੇਤ ਚੋਂ ਟਰਾਲੀ ਕੱਢਣੀ ਇੱਦਾਂ ਇੱਥੇ ਗੇਅਰ ਪੈ ਜਾਣਾ। ਹੁਣ ਗੇਅਰ ਦਾ ਰਿਸ਼ਤਾ ਐਕਸਲਾਂ ਨਾਲ ਜੁੜ ਗਿਆ।
ਓਕੇ ਓਕੇ। ਮਤਲਬ ਜੇ ਤੁਸੀਂ ਨਾਰਮਲ ਟਰਾਲੀ ਖਾਲੀ ਆ ਉਵੇਂ ਚਲਾਉਣੀ ਆ ਉਹਨੂੰ,
ਉਦੋਂ ਇਹਨੂੰ ਕੱਢ ਦੇਣਾ, ਉਦੋਂ ਉਦੋਂ ਇਹ ਸਾਰਾ ਕੁਝ ਨਿਊਟਰਲ ਹੋ ਜਾਂਦਾ, ਇਹ ਸ਼ਾਫਟ ਰੁਕ ਜਾਂਦੀ ਹੈ, ਪਿੱਛੇ ਵਾਲੀ ਘੁੰਮਦੀ, ਗੇਅਰ ਨਿਊਟਰਲ ਹੋ ਗਿਆ, ਟਾਇਰ ਘੁੰਮ ਗਏ, ਹਾਂ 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 ਹਾਂ, ਉਹ ਨਾਰਮਲ ਟਰਾਲੀ ਬਣ ਗਈ ਨਾ।
ਓਕੇ, ਮਤਲਬ ਪਿੱਛੇ ਵਾਲਾ ਸਿਰਫ ਟਾਇਰ ਹੀ ਟਰੈਕਟਰ ਖਿੱਚੀ ਜਾਊਗਾ, ਹਨਾ? ਨਾਰਮਲ ਹੋ ਗਈ।
ਜਦੋਂ ਤੁਸੀਂ ਖੇਤ ਚੋਂ ਕੱਢਣੀ ਆ, ਫਸ ਗਈ ਆ ਜਾਂ ਚੜ੍ਹਾਈ ਚੜ੍ਹਨੀ ਜਿੱਥੇ ਨਾਰਮਲ ਟਰੈਕਟਰ ਨਹੀਂ ਖਿੱਚਦਾ, ਹਾਂਜੀ ਹਾਂਜੀ, ਜਿੱਥੇ ਉੱਥੇ ਗੇਅਰ ਲਾ ਦੇਣਾ, ਕਿਸੇ ਦਾ ਅੱਗੇ ਨੂੰ ਲੱਗਦਾ, ਕਿਸੇ ਨੂੰ ਪਿੱਛੇ ਲੱਗਦਾ, ਇੰਗੇਜ ਔਰ ਡਿਸਇੰਗੇਜ ਦੇ ਫਰਕ ਹੁੰਦਾ ਥੋੜ੍ਹਾ ਜਿਹਾ, ਕਿ ਕਿਸੇ ਦਾ ਅੱਗੇ ਨੂੰ ਲੱਗਦਾ, ਕਿਸੇ ਨੂੰ ਪਿੱਛੇ ਦਾ ਲੱਗਦਾ, ਜਿੱਦਾਂ ਉਹ ਕੁਛ ਸਾਡੇ ਡਿਜ਼ਾਈਨ ਦਾ ਹੈ ਨਾ, ਕੁਛ ਮਾਡਲ ਦਾ ਫਰਕ ਆਪਣੇ ਕਸਟਮਰ।
ਮਤਲਬ ਜਿੱਥੇ ਆਪਾਂ ਪੀਟੀਓ ਯੂਜ਼ ਕਰਨੀ ਹੈ ਉੱਥੇ ਇਹ ਗੇਅਰ ਇਹ ਗੇਅਰ ਲੱਗ ਜਾਣਾ। ਅੱਛਾ, ਉਹਦੇ ਉਹਦੇ ਚ ਕੀ, ਉਹਦਾ ਕੀ ਕਾਰਨ? ਮਤਲਬ ਉਹ ਉਹ ਤੁਹਾਡੇ ਆਪਣੀ ਕ੍ਰੀਏਸ਼ਨ ਆ।
ਹਾਂ ਹਾਂ, ਤੇ ਇਹਦੇ ਵਿੱਚ ਜਦੋਂ ਹੁਣ ਗੇਅਰ ਲੱਗ ਗਿਆ, ਇੱਧਰੋਂ ਤੁਸੀਂ ਟਰੈਕਟਰ ਦਾ ਪਾ ਲੈਣਾ, ਠੀਕ ਹੈ, ਮਲਟੀ ਸਪੀਡ ਹੈ ਜਾਂ ਪੰਜ ਸੌ ਚਾਲੀ ਹੈ ਜਾਂ ਜਿਹੜਾ ਵੀ ਹੈ, ਹੈ ਨਾ।
ਜੀ ਜੀ ਜੀ।
ਤੇ ਇਹਨਾਂ ਤੁਸੀਂ ਅਸੀਂ ਦੱਸ ਦੇਣਾ ਵੀ ਕਿਹੜਾ ਗੇਅਰ ਟਰੈਕਟਰ ਦਾ, ਕਿਹੜਾ ਟਰੋਲੀ ਦਾ। ਜੇ ਮਲਟੀ ਸਪੀਡ ਹੋਏ ਉਹਦੇ ਲੋ ਦੇ ਸਾਰਿਆਂ 'ਚ ਚੱਲ ਜਾਂਦਾ।
ਠੀਕ ਹੈ ਜੀ।
ਤੇ ਇੱਕ ਚੀਜ਼ ਇਹ ਹੋ ਗਈ। ਦੂਸਰਾ ਮੈਂ ਫਿਰ ਗੱਲ ਕਰ ਰਿਹਾ ਸੀ ਵੀ ਗੇਅਰ ਦਾ ਡਿਜ਼ਾਈਨ ਇੱਦਾਂ ਦਾ ਹੋਣਾ ਚਾਹੀਦਾ ਜੇ ਕੱਲ੍ਹ ਨੂੰ ਖਰਾਬ ਹੋਵੇ ਠੀਕ ਹੋਣਾ ਚਾਹੀਦਾ। ਹੁਣ ਸਾਡਾ ਜਿਹੜਾ ਗੇਅਰ ਦਾ ਇੱਦਾਂ ਦਾ ਡਿਜ਼ਾਈਨ ਹੈ, ਤੁਸੀਂ ਦੇਖੋ ਗੇਅਰ ਖਰਾਬ ਕਦੋਂ ਹੋਣਾ, ਜਾਂ ਤਾਂ ਚੱਲ ਕੇ ਹੋਣਾ ਜਾਂ ਤੁਸੀਂ ਅੰਨਾ ਜ਼ੋਰ ਲਗਾਤਾ। ਅੰਨਾ ਜ਼ੋਰ ਕਿੱਥੇ ਲੱਗਣਾ ਜਦੋਂ ਖੇਤ 'ਚ ਪੂਰੀ ਟਰਾਲੀ ਬੜੀ ਹੈ, ਟੁੱਟ ਗਿਆ, ਹੁਣ ਕੱਢੋਗੇ ਕਿੱਦਾਂ?
ਹਾਂ,
ਸੋ ਬਾ ਬੰਦਾ ਪੈਣ ਦੀ ਥੱਲੇ ਜਗ੍ਹਾ ਚਾਹੀਦੀ, ਨਾ ਤੁਹਾਨੂੰ ਵੈਲਡਿੰਗ ਸੈੱਟ ਚਾਹੀਦਾ, ਨਾ ਗੈਸ ਕਟਰ ਚਾਹੀਦਾ, ਇੱਕ ਚਾਬੀ ਤੇ ਹਥੌੜਾ ਚਾਹੀਦਾ।
ਬਿਲਕੁਲ। ਠੀਕ ਹੈ ਜੀ।
ਤੁਹਾਡਾ ਗੇਅਰ ਟਰਾਲੀ ਤੇ ਫਿੱਟ ਫਿੱਟ ਉੱਤੇ ਹੀ ਡਿਸਮੈਂਟਲ ਹੋ ਜਾਂਦਾ।
ਓਕੇ।
ਇਹ ਵੀ ਬਹੁਤ ਇੰਪੋਰਟੈਂਟ ਹੈ ਨਾ। ਅੱਜ ਤੁਸੀਂ ਪੈਸੇ ਬਚਾ ਲਓਗੇ, ਹੈ ਨਾ, ਮੁੜ ਕੇ ਉਹ ਖਲਾਣ ਦੋ, ਦੇਖੋ ਅੱਜ ਨਹੀਂ ਦੋ ਚਾਰ ਪੰਜ ਸੱਤ ਸਾਲ ਨੂੰ ਕਦੀ ਤਾਂ ਪ੍ਰੋਬਲਮ ਆਣੀ ਆਣੀ ਹੈ ਫਿਰ ਉਹ।
ਬਹੁਤ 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 ਵੈਰੀ ਇੰਪੋਰਟੈਂਟ ਹੈ। ਹਾਂ, ਵੇਖੋ ਜੀ, ਚੱਲਦੀ ਚੀਜ਼ 'ਚ ਤੇ ਮੁਸ਼ਕਿਲ ਆਉਣੀ ਆਉਣੀ।
ਸੋ ਸਾਡਾ ਡਿਜ਼ਾਈਨ ਵੀ ਇੱਦਾਂ ਦਾ ਹੈਗਾ ਵੀ ਉੱਪਰ ਹੀ ਉਹ ਖੁੱਲ ਜਾਂਦਾ।
ਮਤਲਬ ਡਿਸਮੈਂਟਲ ਜਿਹੜਾ ਆਰਾਮ ਦੇ ਨਾਲ ਵੀ ਆਪਾਂ ਨੂੰ ਬਹੁਤਾ ਕੁਝ ਡਿਸਮੈਂਟਲ ਮੀਨਸ ਕਿ ਆਪਾਂ ਜੇ ਖੋਲਣਾ ਆ ਹਨਾ, ਤੇ ਕੋਈ ਵੀ ਮਕੈਨਿਕ ਆਵੇ ਤਾਂ ਆਰਾਮ ਨਾਲ ਖੁੱਲ ਜੂਗਾ, ਮਤਲਬ ਕੋਈ ਬਹੁਤੇ ਵੱਧ ਚੜਾ ਵਾਲੀ ਗੱਲ ਨਹੀਂ।
ਉੱਪਰ ਹੀ ਥੱਲੇ ਨਹੀਂ ਵੱਢ ਕੇ, ਹਾਂ ਉਹ ਤੂੰ ਨਾ ਨਾ ਕੁਛ ਛੇੜਨਾ। ਹੂੰ ਹੂੰ ਆਰਾਮ ਨਾਲ ਖੁੱਲ ਜੂਗਾ।
ਅੱਛਾ ਅੱਛਾ ਭਾਈ, ਇੱਕ ਚੀਜ਼ ਹੋਰ ਦੱਸਿਓ ਵੀ ਜਿਵੇਂ ਟਰੈਕਟਰ ਬੜੀ ਤਰ੍ਹਾਂ ਦੇ ਨੇ ਮਾਰਕੀਟ 'ਚ, ਬਹੁਤ ਟਰੈਕਟਰ ਨੇ, ਤੇ ਇਹ ਜਿਹੜੇ ਪੀਟੀਓ ਦਾ ਗੇਅਰ ਆ, ਇਹਦੀ ਜਿਹੜੀ ਸਪੀਡ ਆ।
ਰਾਜਾ ਐਕਟਿਵਾ ਲੈ ਕੇ ਆਈ, ਐਕਟਿਵਾ ਲੈ ਕੇ ਆਈ ਯਾਰ, ਜਾਣਾ ਉੱਥੇ। ਹਾਂਜੀ। ਹੂੰ ਉਹ ਮੈਂ ਅੱਲਾ ਚਾਬੀ ਦੇਖੋ, ਮੈਂ ਫਿਰ ਲਾਸਟ ਵੀ ਕਿਹਾ ਵੀ ਟਰੈਕਟਰ ਦੇ ਅਕੋਰਡਿੰਗ ਗੇਅਰ ਲੱਗਣਾ। ਸੋ ਇਹ ਨਹੀਂ ਹੈਗਾ ਵੀ ਤੁਸੀਂ ਸੋਨਾਲੀਕਾ ਦਾ ਗੇਅਰ ਲਾ ਲਿਆ ਤੇ ਜਿਹੜੇ ਮਰਜ਼ੀ ਨਾਲ ਚਲਾ ਲਓ।
ਹਾਂ
ਸੋਨਾਲੀਕਾ 'ਚ ਵੀ ਬਹੁਤ ਵੈਰਾਈਟੀ ਹੈ, ਠੀਕ ਹੈ, ਪਰ ਇੱਕ ਹੀ ਪੰਜ ਸੌ ਚਾਲੀ ਵਾਲਾ ਗੇਅਰ ਬਣਾਉਂਦੇ ਆ, ਉਹ ਤਾਂ ਗੇਅਰਾਂ ਵਾਲਾ ਤਾਂ ਹਰ ਦਾ ਵੱਖਰਾ ਵੱਖਰਾ ਹੋਣਾ।
ਜੀ ਜੀ ਜੀ
ਪਰ ਬਹੁਤ ਸਾਰੇ ਸਾਡੇ ਕਿਸਾਨ ਭਰਾ ਕਹਿੰਦੇ ਜਾਂ ਲੋਕ ਗੁੰਮਰਾਹ ਕਰਦੇ ਜੀ ਮਲਟੀ ਸਪੀਡ ਲਾਤਾ, ਇਦਾਂ ਦਾ ਕੁਝ ਨਹੀਂ ਹੁੰਦਾ।
ਜੀ ਜੀ
ਦੇਖੋ ਜੌਨ ਡੀਅਰ ਪੁਰਾਣੇ ਵਾਲੇ ਦੀ ਪੰਜ ਸੌ ਚਾਲੀ ਦੇ ਜਿਹੜੇ ਚੱਕਰ ਹੈ ਨਾ, ਉਹ ਚੌਵੀ ਸੌ ਤੇ ਆਉਂਦੇ, ਤੇਈ ਸੌ ਨੱਬੇ ਤੇ ਜਾਂ ਅਠਾਨਵੇਂ ਤੇ।
ਜੀ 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 ਜੀ
ਉੱਥੇ ਟਰੈਕਟਰ ਦੀ ਸਪੀਡ ਹੈਗੀ ਇੱਕ ਪੁਆਇੰਟ ਛੇ ਕਿਲੋਮੀਟਰ।
ਓਕੇ
ਫਾਰਮ ਟਰੈਕ ਦੇ ਅਠਾਰਾਂ ਸੌ ਤੇ ਅਠਾਰਾਂ ਸੌ ਦਸ ਤੇ ਪੰਜ ਸੌ ਚਾਲੀ ਆਉਂਦੇ, ਉੱਥੇ ਉਹਦੀ ਸਪੀਡ ਹੈਗੀ ਹੈ ਅੱਠ ਪਲੱਸ ਦੋ ਦੀ ਦੋ ਪੁਆਇੰਟ ਛੇ।
ਜੀ ਜੀ
ਜਿਹੜਾ ਟੀ ਟਵੰਟੀ ਆਉਂਦਾ ਉਹਦੀ ਇੱਕ ਦੀ ਇੱਕ ਪੁਆਇੰਟ ਚਾਰ ਹੈ ਜਾਂ ਇੱਕ ਪੁਆਇੰਟ ਛੇ ਹੈ।
ਜੀ
ਸਵਰਾਜ ਦੇ ਪੰਜ ਸੌ ਚਾਲੀ ਆਉਂਦੇ ਸੋਲਾਂ ਸੌ ਤੇ, ਠੀਕ ਹੈ, ਉੱਥੇ ਉਹਦੀ ਸਪੀਡ ਦੋ ਪੁਆਇੰਟ ਛੇ ਹੈ।
ਜੀ ਜੀ
ਹੁਣ ਜਿਹੜਾ ਨਵੇਂ ਵਾਲਾ ਆ ਗਿਆ ਲੋ ਹਾਈ ਮੀਡੀਅਮ, ਉਹਦੀ ਇੱਕ ਪੁਆਇੰਟ ਕੁਛ ਆ ਗਈ ਹੈ ਨਾ। ਸੋ ਆਪਾਂ ਇਹ ਨਹੀਂ ਕਹਿ ਸਕਦੇ ਪੰਜ ਸੌ ਚਾਲੀ ਜੀ ਕਿਸੇ ਨਾਲ ਵੀ ਚੱਲ ਜਾਏਗਾ। ਹਾਂ, ਇੰਨਾ ਜ਼ਰੂਰ ਹੁੰਦਾ ਵੀ ਪੰਜ ਸੌ ਚਾਲੀ ਵਾਲਾ ਇੱਕ ਮੈਂ ਫਾਰਮ ਟਰੈਕ ਨਾਲ ਲਗਾਤਾ ਪੁਰਾਣੇ ਨਾਲ, ਉਹ ਤੁਸੀਂ ਕਿਸੇ ਵੀ ਟਰੈਕਟਰ ਨਾਲ ਪਾ ਲਓਗੇ, ਸੱਤਰ ਅੱਸੀ ਪਰਸੈਂਟ ਉਹ ਕੰਮ ਕਰ ਜਾਂਦਾ, ਪਰ ਉਹਨੀ ਪਰਫੈਕਸ਼ਨ 'ਚ ਨਹੀਂ ਕਰਦਾ।
ਜੀ, ਮਤਲਬ ਉਨੀ ਪਰਫੈਕਸ਼ਨ ਨਹੀਂ ਹੋਏਗੀ, ਕੰਮ ਕਰੂਗਾ,
ਪਰਫੈਕਸ਼ਨ 'ਚ ਨਹੀਂ। ਹਾਂ, ਜੇ ਤੁਸੀਂ ਥੋੜਾ ਕਰਦਾ, ਉਹਦੇ 'ਚ ਇਹ ਹੁੰਦਾ ਵੀ ਅਣਜਾਣ ਬੰਦੇ ਨੇ ਗੇਅਰ ਗਲਤ ਲਾਤਾ, ਮੋੜ ਟੇਢਾ ਕੱਢਦਾ, ਨੁਕਸਾਨ ਹੋ ਸਕਦਾ, ਥੋੜਾ ਚੱਲ ਸਕਦਾ, ਪੋਸੀਬਿਲਿਟੀ ਹੈ, ਪਰ ਜ਼ਿਆਦਾ ਨਹੀਂ।
ਮਤਲਬ ਨੁਕਸਾਨ ਹੋ ਸਕਦਾ, ਪੋਸੀਬਿਲਿਟੀ ਹੈ।
ਫਿਰ ਵੀ ਅਸੀਂ ਕਵਾਂਗੇ ਜਿਹੜੇ ਟਰੈਕਟਰ ਨਾਲ ਟਰਾਲੀ ਬਣੀ ਹੈ ਉਹਦੇ ਨਾਲ ਹੀ ਚੱਲਣੀ ਚਾਹੀਦੀ।
ਦੂਸਰੀ ਚੀਜ਼ ਜਿੱਦਾਂ ਇਹ ਇਹ ਟਰਾਲੀ ਹੈਗੀ ਆ ਡਬਲ ਐਕਸਿਸ, ਠੀਕ ਹੈ ਜੀ, ਡਬਲ ਐਕਸਿਸ ਤੇ ਸਿੰਗਲ ਐਕਸਿਸ ਟਰਾਲੀ ਜਦੋਂ ਬਣਦੀ ਆ, ਉਹਦੇ ਵਿੱਚ ਗੇਅਰ ਦਾ ਵੀ ਫਰਕ ਪੈਂਦਾ?
ਹਾਂਜੀ ਹਾਂਜੀ। ਨਹੀਂ ਨਹੀਂ ਨਹੀਂ, ਦੇਖੋ ਜਿਹੜਾ ਇਹ ਗੇਅਰ ਲੱਗਦਾ ਹੈ ਟਰਾਂਸਮਿਸ਼ਨ, ਇਹ ਸਾਡੀ ਹਿਮਾਚਲ 'ਚ ਨੌ ਫੁੱਟ ਦੀ ਟਰਾਲੀ ਜਾਂਦੀ ਉਹਨੂੰ ਵੀ ਇਹੀ ਗੇਅਰ ਹੁੰਦਾ, ਭਾਵੇਂ ਬੱਤੀ ਫੁੱਟ ਦੀ ਬਣੇ ਉਹਨੂੰ ਵੀ ਇਹੀ ਗੇਅਰ ਹੁੰਦਾ।
ਜੀ। ਅੱਛਾ ਜੀ,
ਗੇਅਰ ਅਸੀਂ ਦੋ ਟਰਾਲੀਆਂ ਕਰਕੇ ਥੋੜਾ ਬਣਾ ਸਕਦੇ ਹਾਂ। ਸੋ ਉਹਦੀ ਸਟਰੈਂਥ, ਉਹਦੀ ਜਿਹੜੀ ਕੈਲੀਬ੍ਰੇਸ਼ਨ ਹਾਇਰ ਸਾਈਡ ਵਾਲੀ ਦੇ ਹੀ ਥੱਲੇ ਲਾ ਦਿੰਦੇ,
ਅੱਛਾ ਜੀ, ਮਤਲਬ ਉਹ ਤੁਹਾਡਾ ਇੱਕੋ ਲੈਵਲ ਤੇ ਚੱਲਦਾ ਹੈ।
ਕੋ ਇੱਕੋ ਹੀ ਲੈਵਲ ਤੇ, ਇੱਕੋ ਲੈਵਲ ਤੇ ਚੱਲਦਾ। ਮਤਲਬ ਇਹ ਨਹੀਂ ਕਹਿ ਸਕਦੇ ਵੀ ਹਿਮਾਚਲ 'ਚ ਟਰਾਲੀ ਬਣਨੀ ਘੱਟ ਭਾਰ ਉਹ ਤੇ ਹਲਕਾ ਬਣਾ ਦੀ, ਨਹੀਂ, ਉਹਨਾਂ ਸਾਡੀ ਵੈਰਾਈਟੀਜ਼ ਬਹੁਤ ਜ਼ਿਆਦਾ ਹੋ ਜਾਂਦੀ ਹੈ।
ਠੀਕ ਹੈ ਜੀ। ਜੀ ਜੀ
ਹੁਣ ਤੁਸੀਂ ਸਿੰਗਲ ਐਕਸਲ ਜਾਂ ਡਬਲ ਐਕਸਲ ਕੀਤੀ, ਇਹਦਾ ਫਰਕ ਕੀ ਹੁੰਦਾ? ਜਿਹੜੀ ਅਸੀਂ ਡਬਲ ਐਕਸਲ ਬਣਾਉਂਦੇ ਹਾਂ ਨਾ, ਇਹ ਇਹਨੂੰ ਝੂਲਾ ਸਿਸਟਮ ਕਹਿੰਦੇ, ਸਵਿੰਗ ਵਾਲੀ, ਠੀਕ ਹੈ।
ਜੀ ਜੀ
ਹੁਣ ਜਿਹੜੀਆਂ ਆਮ ਟਰਾਲੀਆਂ ਚੱਲਦੀਆਂ ਨਾ ਹਜੇ ਇੰਡੀ ਪੰਜਾਬ ਦੇ ਵਿੱਚ, ਉਹ ਫਿਕਸ ਵਾਲੀਆਂ ਹੁੰਦੀਆਂ।
ਹੂੰ ਹੂੰ
ਫਿਕਸ ਵਾਲੀ ਦਾ ਇਹ ਹੁੰਦਾ ਵੀ ਜਦੋਂ ਉਹਨਾਂ ਇੱਥੋਂ ਤੁਸੀਂ ਮੰਨ ਲਓ ਚੜਾਇਆ, ਉਹ ਡਿਵਾਈਡਰ ਤੇ ਬੰਨੇ ਤੇ ਚੜਿਆ ਨਾ, ਇਹ ਅਗਲੇ ਟਾਇਰ ਚੜ੍ਹ ਗਿਆ, ਪਿਛਲੇ ਹਵਾ 'ਚ ਹੋ ਜਾਣੇ।
ਜੀ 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 ਆਪਾਂ ਹੁਣ ਇੱਕ ਵਾਰ ਚਲਾ ਕੇ ਵੇਖ ਲਈ।
ਇਹ ਮੈਂ ਤੁਹਾਨੂੰ ਪਹਿਲੇ ਦੱਸਦਾ ਫਿਰ ਹਨਾ, ਜਿਹੜੀ ਫਿਕਸ ਵਾਲੇ ਦੀ ਹੈ ਉਹਦੇ ਦੋ ਧੁਰੇ ਫਿਕਸ ਲੱਗੇ ਹੁੰਦੇ, ਜੇ ਅਗਲਾ ਬ੍ਰੇਕਰ ਤੇ ਚੜੇ ਪਿਛਲਾ ਹਵਾ 'ਚ ਹੋ ਜਾਂਦਾ, ਉਹ ਟਰਾਲੀ ਲਾਰ ਹੋ ਜਾਣੀ ਹੈ।
ਜੀ ਜੀ ਹਾਂ ਜੀ, ਹਾਂ
ਜਦੋਂ ਪਿਛਲਾ ਬ੍ਰੇਕਰ ਤੇ ਚੜਿਆ ਅਗਲਾ ਹਵਾ 'ਚ ਹੋ ਗਿਆ, ਟਰਾਲੀ ਦਾ ਐਕਸਲ ਹੀ ਇੰਨਾ ਪਿੱਛੇ ਲੱਗਿਆ ਹੁੰਦਾ, ਇੰਨੀ ਜ਼ਿਆਦਾ ਧਾਬੂ ਹੋ ਜਾਂਦੀ, ਟਰੈਕਟਰ ਦੀਆਂ ਟਿਊਬਾਂ ਵੀ ਤੋੜ ਦਿੰਦੀ, ਐਕਸੀਡੈਂਟ ਵੀ ਹੋ ਜਾਂਦਾ। ਇਹਦੇ 'ਚ ਝੂਲਾ ਲਾਇਆ ਹੋਇਆ, ਸੋ ਇਹ ਜਿੱਦਾਂ ਵੀ ਬੰਨੇ ਤੇ ਗਈ ਬਾਰਾਂ ਚੌਦਾਂ ਇੰਚ ਤੱਕ ਉੱਪਰ ਥੱਲੇ ਆਪਣੇ ਆਪ ਹੀ ਹੋ ਜਾਂਦੀ ਹੈ।
ਜੀ ਜੀ ਹੋ ਜਾਏ।
ਬਾਕੀ ਕਰੀਏ ਮੈਂ ਤੁਹਾਨੂੰ ਦਿਖਾਨਾ।
ਟਰੈਕਟਰ ਨੂੰ ਹੌਲੀ ਹੌਲੀ ਕਰੀ ਅੱਗੇ ਲੋਚ ਪਾ ਕੇ ਆ ਇਹਨੂੰ ਇਹਨੂੰ ਜ਼ੂਮ ਕਰਕੇ ਦਿਖਾਓ ਇਸ ਸਾਈਡ ਤੋਂ, ਇਧਰੋਂ ਕਰਕੇ ਦਿਖਾ ਦਿਓ।
ਆਓ ਜੀ, ਆਪਾਂ ਹੁਣ ਜੋ ਤਾਂ ਇੱਧਰਲੀ ਸਾਈਡ ਤੇ ਆਇਆ, ਤਾਂ ਹੁਣ ਆਪਾਂ ਨਾ ਇਹ ਟਰਾਲੀ ਨੂੰ ਚੱਲਦੀ ਨੂੰ ਵੇਖਾਂਗੇ ਵੀ ਜਿਹੜੀ ਸਵਿੰਗ ਵਾਲੀ ਟਰਾਲੀ ਤੇ ਦੂਸਰੀ ਟਰਾਲੀ ਵਿੱਚ ਕੀ ਫਰਕ ਰਹਿੰਦਾ।
ਪਹਿਲਾਂ ਲੋ ਪਾ ਕੇ ਤੋਰੀ,
ਇਹ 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 ਬਾਈ ਸਵਿੰਗ ਵਾਲੀ ਹੈ, ਠੀਕ ਹੈ ਜੀ।
ਪਹਿਲਾਂ ਲੋ ਪਾ ਕੇ ਤੋਰ ਹੌਲੀ ਹੌਲੀ। ਇਹ ਸਵਿੰਗ ਵਾਲੀ ਹੈ।
ਆਪਾਂ ਸਵਿੰਗ ਵਾਲੀ ਟਰਾਲੀ ਦੇਖ ਰਹੇ ਹਾਂ।
ਆ ਬੰਨੇ ਤੋਂ ਚੜ੍ਹਦੇ ਤੁਹਾਨੂੰ ਦਿਖਾਵਾਂਗੇ।
ਆ ਆ ਜੋ ਜਦੋਂ ਬੰਨੇ ਤੇ ਚੜ੍ਹਦੀ ਉਦੋਂ ਦਿਖਾਈ।
ਹਾਂ, ਹੁਣ ਇਹਦੇ 'ਚ ਇਹੀ ਹੈ ਨਾ ਕਨਸੈਪਟ ਵੀ ਜਦੋਂ ਆਪਾਂ ਬ੍ਰੇਕਰਾਂ ਤੋਂ ਜਾਂਦੇ ਆ ਜਾਂ ਬੰਨਿਆਂ ਤੋਂ ਜਾਂਦੇ ਆ, ਫਿਕਸ ਐਕਸਲ ਵਾਲੀ ਟਰੈਕਟਰ ਨੂੰ ਤੋੜ ਦਿੰਦੀ ਤਾਂ ਐਕਸੀਡੈਂਟ ਦੇ ਵੀ ਚਾਂਸ ਹੁੰਦੇ ਆ ਜ਼ਿਆਦਾ, ਬੰਦੇ ਤੇ ਸੱਟ ਲੱਗ ਜਾਂਦੀ ਹੈ।
ਜੀ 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 ਜੀ
ਬਹੁਤ ਸਡਨ ਚੁਕੋ ਕੇ ਪੈਂਦਾ। ਹੁਣ ਆਹ ਦੇਖਿਓ ਇਹਦੇ ਤੇ ਜਿਵੇਂ ਆਹ ਇਹ ਲੱਗਿਆ, ਇਹ ਅਗਲੇ ਟਾਇਰ ਚੜ੍ਹਨੇ ਆ ਨਾ, ਜੇ ਫਿਕਸ ਵਾਲੀ ਹੋਏਗੀ ਤੇ ਪਿਛਲੇ ਹਵਾ 'ਚ ਹੋ ਜਾਣਗੇ, ਇਹਨੂੰ ਉੱਪਰ ਥੱਲੇ ਹੋ ਜਾਣਾ ਆਪਣੇ ਆਪ।
ਹਾਂਜੀ, ਠੀਕ ਹੈ ਜੀ। ਮਤਲਬ ਇਹ ਆ ਵੀ ਅੜਨ ਵਾਲਾ ਕੰਮ ਨਹੀਂ ਰਹਿ ਗਿਆ, ਹਨਾ?
ਨਹੀਂ ਨਹੀਂ ਹਾਂਜੀ, ਰੋਕ ਲੈ ਰੋਕ ਲੈ, ਪਿੱਛੇ ਆਂਦੇ ਪਿੱਛੇ ਆਂਦੇ ਥੋੜਾ। ਹਾਂ, ਹੁਣ ਆਹ ਤੁਸੀਂ ਦੇਖ ਰਹੇ ਹੋ ਆਹ ਟਾਇਰ ਉੱਚੇ ਹੋ ਗਿਆ।
ਹਾਂਜੀ ਜੀ ਜੀ ਜੀ
ਕਿੱਦਾਂ ਪਤਾ ਲੱਗ ਰਿਹਾ ਸਾਨੂੰ? ਆਹ ਇਹ ਡੀ ਦੇ ਉੱਪਰ ਚਲਾ ਗਿਆ, ਠੀਕ ਹੈ।
ਠੀਕ ਹੈ, ਨੀਵਾਂ ਹੋ ਗਿਆ,
ਆਹ ਟਾਇਰ ਕਿੰਨਾ ਨੀਵਾਂ ਹੋ ਗਿਆ, ਇਹ ਵੀ ਜ਼ਮੀਨ ਤੇ ਲੱਗਿਆ ਤੇ ਇਹ ਵੀ ਜ਼ਮੀਨ ਤੇ ਲੱਗਿਆ, ਠੀਕ ਹੈ।
ਬਿਲਕੁਲ ਬਿਲਕੁਲ।
ਵਿੱਚ ਵਿੱਚ ਥੋੜਾ ਜਿਹਾ ਚੁਕਾਉਂਦਾ ਕਿਉਂਕਿ ਅਜੇ ਬੁਸ਼ ਟਾਈਟ ਹੈਗੇ ਆ ਨਾ।
ਹਾਂਜੀ
ਤੇ ਇਹਦਾ ਹੀ ਫਾਇਦਾ, ਜੇ ਇੱਥੇ ਫਿਕਸ ਐਕਸਲ ਵਾਲੀ ਟਰਾਲੀ ਹੋਏਗੀ, ਹੁਣ ਇਹਦੇ 'ਚ ਜਿੰਨਾ ਵੀ ਲੋਡ ਲੱਦਿਆ ਹੋਏਗਾ ਇਹਦੇ ਤੇ ਇਹਦੇ ਮਤਲਬ ਅੱਸੀ ਨੱਬੇ ਪਰਸੈਂਟ ਬਰਾਬਰ ਭਾਰ ਹੋਏਗਾ, ਥੋੜਾ ਦਸ ਪਰਸੈਂਟ ਦਾ ਵੇਰੀਏਸ਼ਨ ਆ ਸਕਦਾ ਹਨਾ।
ਜੀ ਜੀ ਥੋੜਾ ਸਾ।
ਪਰ ਜਿਹੜੀ ਫਿਕਸ ਐਕਸਲ ਵਾਲੀ ਹੋਏਗੀ, ਠੀਕ ਹੈ, ਉਹ ਵੀ ਮੈਂ ਤੁਹਾਨੂੰ ਹੁਣੇ ਟਰੈਕਟਰ ਲਿਆ ਕੇ ਦਿਖਾਨਾ।
ਹੂੰ
ਜਦੋਂ ਫਿਕਸ ਐਕਸਲ ਵਾਲੀ ਹੋਏਗੀ ਇਸੇ ਕੰਡੀਸ਼ਨ ਤੇ ਲਿਆਵਾਂਗਾ, ਉਹਦੇ ਪਿਛਲੇ ਟਾਇਰ ਹਵਾ 'ਚ ਹੋ ਜਾਣੇ।
ਜੀ ਜੀ ਠੀਕ ਹੈ ਜੀ।
ਕਰੀ ਪਿੱਛੇ ਮੈਂ ਲਿਆਣਾ ਦੂਸਰੀ ਟਰਾਲੀ, ਰਾਜੇ ਲਿਆਓ ਦੌੜ ਕੇ ਟਰੈਕਟਰ।
ਮਤਲਬ ਇਹ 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 ਸਿੰਘ।
ਇਹ ਇਹਨੂੰ ਝੂਲਾ ਜਾਂ ਸਵਿੰਗ ਕਹਿੰਦੇ ਆ, ਉਹ ਤੁਹਾਨੂੰ ਫਿਕਸ ਵਾਲੀ ਦਿਖਾਣੇ। ਲਿਆਈ ਬੱਗੀ ਕਰਦੇ ਪਿੱਛੇ ਇੱਕ ਵਾਰ ਫੇਰ ਦਿਖਾ ਦਿਓ, ਕਰਦੇ ਹੁਣ ਪਿੱਛੇ ਨੂੰ ਜਾਂਦੇ, ਅੱਗੇ ਲਈ ਬੱਗੀ, ਹੈਲੋ ਇੱਕ ਵਾਰ ਅੱਗੇ ਨਹੀਂ, ਹੁਣ ਪਿੱਛੇ ਲੈ।
ਚਲੋ ਹੁਣ ਆਪਾਂ ਦੇਖਦੇ ਹਾਂ ਜੀ। ਆ ਆ ਜੋ ਤਾਂ ਦਿਖਾ ਦੇ। ਹੁਣ ਹੁਣ ਬੈਕ ਲਿਆਓ।
ਹੁਣ ਆਹ ਦੇਖੋ ਨਾ, ਆਹ ਚੀਜ਼ਾਂ ਬਰਾਬਰ ਆ, ਜਿੱਦਾਂ ਹੀ ਇਹਨੂੰ ਉੱਪਰ ਥੱਲੇ ਹੋਣਾ ਦੇਖਿਓ, ਉਹ ਹਾਂ ਉਹ ਆ ਗਿਆ ਨਾ, ਹਾਂ
ਹਾਂ ਇਹ ਹਾਂ ਆ ਆ ਦੋਨਾਂ 'ਚ ਫਰਕ ਪੈ ਗਿਆ। ਅੱਛਾ, ਇਹ ਭਾਜੀ ਸਵਿੰਗ ਵਾਲੀ ਤੇ ਸਿੰਗ ਜਿਹੜੀ ਫਿਕਸ ਵਾਲੀ, ਇਹ ਤੁਹਾਡੀ ਆਪਣੀ ਕ੍ਰੀਏਸ਼ਨ ਹੈ?
ਫਿਕਸ ਵਾਲੀ ਨਹੀਂ, ਇਹ ਆਪਣੀ ਹੈ। ਇਹਨੂੰ ਸਾਨੂੰ ਤਿੰਨ ਸਾਲ ਪਹਿਲੇ ਹੀ ਪੂਰੀ ਆਰ ਐਂਡ ਡੀ ਕੀਤੀ, ਦੋ ਸਾਲ ਤੋਂ ਹੀ ਵੇਚ ਰਿਹਾ।
ਅੱਛਾ, ਠੀਕ ਹੈ ਜੀ।
ਇਹ ਆਉਣ ਵਾਲੇ ਟਾਈਮ ਦੇ ਵਿੱਚ ਸਵਿੰਗ ਹੀ ਚੱਲੂਗੀ, ਫਿਕਸ ਵਾਲੀ ਬਹੁਤ ਔਖੀ ਕਰਦੀ ਆ। ਤੁਹਾਨੂੰ ਫਿਕਸ ਵਾਲੀ ਵੀ ਦਿਖਾਉਂਦਾ। ਆਹ ਦੇਖੋ ਨਾ ਇੱਥੇ ਹੁਣ ਆਹ ਫਿਕਸ ਵਾਲੀ ਆ, ਸੇਮ ਕੰਡੀਸ਼ਨ ਤੇ ਆ ਦਿਖਾਇਓ, ਸੇਮ ਕੰਡੀਸ਼ਨ ਸਾਡੇ ਦਰਸ਼ਕ ਵੀ ਦੇਖ ਲੈਣ।
ਜੋ ਪਿੱਛੇ
ਆਹ ਦੇਖਿਓ, ਪਿੱਛੇ ਕਰ, ਪਿੱਛੇ ਕਰ ਥੋੜਾ ਜਿਹਾ। ਆਹ ਦੇਖੋ, ਆ ਚੁਕੋਗੇ ਥੋੜਾ ਇੱਧਰ ਨੂੰ ਕਰਕੇ ਲਿਆ, ਇੱਥੇ ਕਿ ਲਿਆ ਉਹ
ਇੱਥੇ ਵੀ ਲਿਆਓ ਜੋ ਇਹ ਟਾਇਰ ਦਿਖਾਉਣੇ। ਹਾਂ,
ਬਸ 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 ਬਸ, ਅੱਗੇ ਲੈ ਅੱਗੇ। ਹੁਣ ਆਹ ਦੇਖੋ, ਆ ਬ੍ਰੇਕਰ ਤੇ ਚੜ ਗਿਆ ਨਾ। ਬਸ ਬਸ ਬਸ, ਹੁਣ ਆਹ ਟਾਇਰ ਹਵਾ 'ਚ ਆ ਸਾਰੇ। ਉਹ ਸਵਿੰਗ ਵਾਲੇ, ਇਹ ਫਿਕਸ ਹੈ।
ਅੱਛਾ, ਇਹ ਉਹ ਹੈਗੀ ਸੀ ਸਵਿੰਗ ਵਾਲੀ, ਇਹ ਫਿਕਸ ਆ।
ਹਾਂ,
ਤੇ ਉਹ ਇਹ ਇਹ ਫਰਕ ਰਹਿ ਗਿਆ ਵੀ ਆ ਹੁਣ ਜਿੱਦਾਂ ਪਿਛਲਾ ਟਾਇਰ।
ਹੁਣ ਜਦੋਂ ਤੁਸੀਂ ਕੋਈ ਵੀ ਬ੍ਰੇਕਰ ਤੇ ਚੜਾ ਰਹੇ ਹੋ, ਅਗਲੇ ਟਾਇਰ ਚੜੇ, ਠੀਕ ਹੈ, ਤੇ ਇਹ ਹਵਾ 'ਚ ਹੋ ਗਏ, ਸਾਰਾ ਭਾਰ ਇੱਥੇ ਹੋ ਗਿਆ, ਤੁਹਾਡੀ ਟਰਾਲੀ ਲਾਰੀ ਹੋ ਜਾਣੀ, ਕਿਉਂਕਿ ਐਕਸਲ ਸੈਂਟਰ 'ਚ ਜੇ ਚ ਲੱਗਿਆ ਤਾਂ ਚ ਹੋ ਜਾਣੀ।
ਜੀ ਜੀ ਹਾਂਜੀ ਬਿਲਕੁਲ, ਹਾਂ ਜੀ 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 ਜੀ
ਜਦੋਂ ਤੁਸੀਂ ਇਹਨੂੰ ਅੱਗੇ ਲੈ ਕੇ ਗਏ, ਠੀਕ ਹੈ, ਇਹ ਬ੍ਰੇਕਰ ਤੇ ਚੜਿਆ, ਇਹ ਹਵਾ 'ਚ ਹੋ ਜਾਣੇ ਆ।
ਇਹ ਇਹ ਹਵਾ 'ਚ ਹੋ ਜਾਣਾ। ਹਾਂ
ਟਰਾਲੀ ਦਾ ਪਿੱਛੇ ਵਾਲਾ ਬਹੁਤ ਪਿੱਛੇ ਲੱਗਿਆ ਹੋਇਆ, ਟਰਾਲੀ ਤੁਹਾਡੀ ਇੰਨੀ ਦਾ ਹੋ ਜਾਣੀ, ਇਹਨੂੰ ਪਤਾ ਹੀ ਨਹੀਂ ਰਹਿਣਾ, ਗੋਲੀ ਵਾਂਗ ਏਦਾਂ ਟਰੈਕਟਰ ਨੇ ਚੁਕਾਉਣਾ, ਨਾਲ ਹੀ ਡਿੱਗਣਾ, ਬੰਦੇ ਤੇ ਵੀ ਸੱਟ ਲੱਗ ਜਾਂਦੀ ਹੈ।
ਹਾਂ, ਮਤਲਬ ਐਕਸ ਐਕਸੀਡੈਂਟ ਦੇ ਜ਼ਿਆਦਾ ਕਾਰਨ ਬਣ ਸਕਦੇ ਆ,
ਟਿਊਬਾਂ ਜਿਹੜੀਆਂ ਟੁੱਟਣੀਆਂ ਟੁੱਟਣੀਆਂ ਜ਼ਿਆਦਾ। ਟਰੈਕਟਰ ਦਾ ਵੀ ਐਕਸੀਡੈਂਟ ਹੁੰਦਾ, ਬੰਦੇ ਨਾਲ ਵੀ, ਹਿਊਮਨ ਵੀ ਐਕਸੀਡੈਂਟ ਹੋ ਸਕਦਾ।
ਮਤਲਬ ਜਾਨੀ ਮਾਲੀ ਦੋਵੇਂ ਨੁਕਸਾਨ ਹੋ ਜਾਂਦੇ ਆ।
ਹਾਂਜੀ ਹਾਂਜੀ
ਤੇ ਸੋ ਭਾਜੀ ਇਹ ਇਹ ਡਬਲ ਧੁਰੇ ਵਾਲੀ ਜਿਹੜੀ ਸਵਿੰਗ ਵਾਲੀ ਤੇ ਫਿਕਸ ਵਾਲੀ ਜਿਹੜੀ ਆਪਾਂ ਗੱਲਬਾਤ ਕੀਤੀ ਹੈ ਹਨਾ, ਇਹ ਤੁਹਾਡੀ ਆਪਣੀ ਕ੍ਰੀਏਸ਼ਨ ਆ, ਬਹੁਤ ਘੱਟ ਮਿਲਦੀ ਆ।
ਹਾਂਜੀ ਹਾਂ ਬਿਲਕੁਲ। ਦੇਖੋ, ਸਾਰੇ ਲੋਕਾਂ ਨੂੰ ਪਤਾ ਵੀ Jaildar innovation P T O trolley swing ਵੀ ਅਸੀਂ ਬਣਾਈ, ਕਾਮਯਾਬੀ ਅਸੀਂ ਕੀਤੀ ਹੈ, ਹਨਾ।
ਠੀਕ ਹੈ ਜੀ।
ਸੋ ਇਹਦਾ ਫਰਕ ਤੁਹਾਨੂੰ ਦਿਖਾਤਾ।
ਤੇ ਇੱਕ ਚੀਜ਼ ਹੋਰ ਹੈ, ਤੁਹਾਡੀ ਮਤਲਬ ਲਾਇਬਿਲਿਟੀ ਕਿੰਨੀ ਕੁ ਰਹਿੰਦੀ ਆ, ਕੀ ਗਾਰੰਟੀ ਵਾਰੰਟੀ ਰਹਿੰਦੀ ਹੈ?
ਦੇਖੋ, ਗਾਰੰਟੀ ਇਦਾਂ ਹੁੰਦਾ, ਗੇਅਰ ਬਾਕਸ ਦੀ ਤਾਂ ਅਸੀਂ ਦੋ ਸਾਲ ਦੀ ਵਾਰੰਟੀ ਦਿੰਦੇ ਆ।
ਜੀ।
ਜਿਹੜਾ ਧੁਰਾ ਲੱਗਦਾ ਆਰਮੀ ਦੀ, ਉਹਦੀ ਵਜਨ ਚੱਕਣ ਦੀ ਕਪੈਸਿਟੀ ਪੰਜ ਸੌ ਕੁਇੰਟਲ ਹੁੰਦੀ ਹੈ, ਉਹਦੀ ਵਾਰੰਟੀ ਅਸੀਂ ਸਾਲ ਦੀ ਦਿੰਦੇ ਵੀ ਉਹਦੇ ਬੈਰਿੰਗ ਸ਼ੈਰਿੰਗ ਕਰਾਉਣ ਪਿਨੀਅਨ, ਪਰ ਹੁੰਦਾ ਕੁਝ ਨਹੀਂ ਹੈ।
ਅੱਛਾ ਜੀ। ਅੱਛਾ ਜੀ।
ਦੋ ਪਲੱਸ ਇੱਕ। ਔਰ ਜਿਹੜਾ ਨਵਾਂ ਏਰੀਆ ਹੈਗਾ, ਉੱਥੇ ਤਿੰਨ ਸਾਲ ਵੀ ਦੇ ਦਿੰਦੇ।
ਠੀਕ ਹੈ ਜੀ।
ਕਈ ਵਾਰ ਲੋਕਾਂ ਨੂੰ ਜਿੱਦਾਂ ਸਾਡੇ ਏਰੀਆ 'ਚ ਪਤਾ ਵੀ ਕੁਝ ਨਹੀਂ ਹੁੰਦਾ, ਨਵੇਂ ਏਰੀਆ ਦਾ ਕਈ ਕਸਟਮਰ ਆਂਦਾ, ਯਾਰ ਨਾ ਨਾ ਟੁੱਟ ਜਾਏ, ਕਹਿੰਦਾ ਤੂੰ ਤਿੰਨ ਸਾਲ ਦੀ ਵਾਰੰਟੀ ਲੈ।
ਠੀਕ ਹੈ ਜੀ। ਮੰਨ ਲਓ
ਲੀਗਲੀ ਦੋ ਸਾਲ ਗੇਅਰ ਬਾਕਸ, ਇੱਕ ਸਾਲ ਐਕਸਲ।
ਜੀ, ਤੇ ਮੰਨ ਲਓ ਵੀ ਏਰੀਆ ਕਈ ਵਾਰ ਟਰਾਲੀ ਜਿਹੜੀ ਆ ਕਾਫੀ ਡਿਸਟੈਂਸ ਤੇ ਗਈ ਹੁੰਦੀ ਹੈ, ਠੀਕ ਹੈ ਜੀ, ਉੱਥੇ ਉੱਥੇ ਫਿਰ ਕੀ?
ਦੂਰ ਹੋ ਜਾਂਦੇ। ਹੂੰ ਅਸੀਂ ਉਹਦੇ ਘਰੇ ਠੀਕ ਕਰਕੇ ਆਉਂਦੇ ਨਾ। ਨਹੀਂ ਬਿਲਕੁਲ, ਦੇਖੋ, ਵਾਰੰਟੀ ਪੀਰੀਅਡ 'ਚ ਤਾਂ ਅਸੀਂ ਜਾਣਾ ਹੀ ਜਾਣਾ। ਸਾਡੀ ਫੀਲਡ ਦੇ ਵਿੱਚ ਇੱਕ ਗੱਡੀ ਘੁੰਮਦੀ ਹੈ, ਠੀਕ ਹੈ, ਆਊਟ ਵਾਰੰਟੀ ਵਾਲੇ ਨੂੰ ਵੀ ਹਜੇ ਤੱਕ ਫ੍ਰੀ ਠੀਕ ਕਰੀ ਜਾਂਦੇ ਆ, ਗੱਡੀ ਗਈ ਹੁੰਦੀ ਨਾਲ ਉਹਨੂੰ ਵੀ ਹੱਥ ਮਾਰ ਲੈਂਦੇ ਆ।
ਜੀ ਠੀਕ ਹੈ ਜੀ।
ਸੋ ਹੁਣ ਜਿਹੜੇ ਬੰਦੇ ਨੇ ਆਂਧਰਾ ਜਾਂ ਕਰਨਾਟਕਾ ਟਰਾਲੀ ਲੈ ਲਈ, ਚਾਹੇ ਨਵਾਂ ਸ਼ਹਿਰ ਲੈ ਲਈ, ਉਹ ਟਰਾਲੀ ਲੈ ਕੇ ਤਾਂ ਹਰ ਵਾਰ ਨਹੀਂ ਆ ਸਕਦਾ। ਸੋ ਵਾਰੰਟੀ ਵਿੱਚ ਤੇ ਅਸੀਂ ਠੀਕ ਕਰਾਂਗੇ, ਆਊਟ ਆਫ ਵਾਰੰਟੀ ਜਦੋਂ ਵੀ ਹੋਏਗੀ, ਉਹ ਤੋਂ ਅਸੀਂ ਜੋ ਵੀ ਸਾਡੇ ਆਉਣ ਜਾਣ ਦਾ ਖਰਚਾ ਜਿਹੜਾ ਨਾਰਮਲ ਹੋਏਗਾ, ਉਹ ਲੈ ਕੇ ਠੀਕ ਕਰ ਦੇਣਾ।
ਜੀ ਜੀ ਠੀਕ ਹੈ। ਤੇ ਨਵੀਂ ਟਰਾਲੀ ਤੋਂ ਇਲਾਵਾ ਤੁਸੀਂ ਪੁਰਾਣੀ ਟਰਾਲੀ ਨੂੰ ਹੀ ਕਰਦੇ?
ਨਹੀਂ, ਦੇਖੋ, ਸਾਡੇ ਤਿੰਨ ਸੈਗਮੈਂਟ ਹੈ। ਇੱਕ ਅਸੀਂ ਨਵੀਂ ਟਰਾਲੀ ਬਣਾਉਂਦੇ ਆ, ਇੱਕ ਪੁਰਾਣੀ ਟਰਾਲੀ ਨੂੰ ਰਿਟਰੋਫਿਟਮੈਂਟ ਕਰਦੇ ਆ, ਮਤਲਬ ਪੁਰਾਣੀ ਨੂੰ ਪੀਟੀਓ ਲਗਾਉਂਦੇ ਆ, ਇੱਕ ਅਸੀਂ ਚੈਸੀ ਵੇਚਦੇ ਆ ਆਂਧਰਾ ਕਰਨਾਟਕਾ ਵਾਸਤੇ।
ਜੀ। ਜੀ ਠੀਕ ਹੈ ਜੀ।
ਸਾਡੇ ਸਿਰਫ ਬਿਜ਼ਨਸ ਦੇ ਤਿੰਨ ਵਰਟੀਕਲ ਆ। ਆਉਣ ਵਾਲੇ ਫਿਊਚਰ 'ਚ ਇੱਕ ਸ਼ੂਗਰ ਕੈਨ ਇਨਫੀਲਡਰ ਬਣਾ ਰਿਹਾ, ਮਤਲਬ ਉਹ ਇੱਕ ਅੱਧਾ ਸਾਲ ਡਿਲੇ ਕਰਾਂਗੇ ਕਿਉਂਕਿ ਪ੍ਰੋਡਕਸ਼ਨ ਨਹੀਂ ਮੈਨੇਜ ਹੋ ਪਾ ਰਹੀ।
ਠੀਕ ਹੈ ਜੀ। ਸੋ ਭਾਜੀ ਬਹੁਤ ਮਿਹਰਬਾਨੀ ਤੁਹਾਡੀ ਤੇ ਸਮਾਂ ਦਿੱਤਾ ਭਾਜੀ, ਤੇ ਉਮੀਦ ਆ ਕਿ ਤੁਹਾਨੂੰ ਸਾਰੀ ਗੱਲਬਾਤ ਜਿਹੜੀ ਹੈ, ਕਿਉਂਕਿ ਆਪਾਂ ਸਜਾਵਟੀ ਗੱਲਾਂ ਤੇ ਨਹੀਂ ਪਾਸੇ ਸਜਾਵਟੀ ਪਾਸੇ ਨਹੀਂ ਗਏ, ਅਸੀਂ ਟੈਕਨੀਕਲ ਗੱਲਾਂ ਕੀਤੀਆਂ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਹੈ ਨਾ ਵੀ। ਠੀਕ।
ਉਮੀਦ ਆ ਤੁਹਾਨੂੰ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਚੰਗੀਆਂ ਲੱਗੀਆਂ ਹੋਣਗੀਆਂ। ਤੇ ਨੰਬਰ ਜਿਹੜਾ ਆ ਉਹ ਸਕਰੀਨ ਤੇ ਚੱਲ ਰਿਹਾ, ਤੁਸੀਂ ਮਲਕੀਤ ਸਿੰਘ ਹੁਣਾਂ ਨਾਲ ਗੱਲਬਾਤ ਕਰ ਸਕਦੇ, ਕੋਈ ਇਨਕੁਆਇਰੀ ਲੈ ਸਕਦੇ ਜੇ। ਅੱਜ ਦੀ ਵੀਡੀਓ ਇੱਥੇ ਕਰਦੇ ਹਾਂ ਸਮਾਪਤ। ਨਵੇਂ ਦਿਨ ਨਵੇਂ ਵਿਸ਼ੇ ਨਾਲ ਫਿਰ ਮਿਲਾਂਗੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਭੈਣ ਭਰਾ ਜਿਹੜੇ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।